ਕਿਉਂਕਿ ਦੂਲੋ ਸਾਹਿਬ ਨੂੰ ਪਾਰਟੀ ਨੇ ਬਣਾਇਆ ਲੋਕ ਸਭਾ 'ਚ, ਰਾਜ ਸਭਾ 'ਚ, ਤੇ ਉਲਟਾ ਦੂਲੋ ਸਾਹਿਬ ਨੇ ਕੀ ਕੀਤਾ, ਮੇਰੇ ਬੜੀ ਭਲੀ ਭਾਂਤ ਯਾਦ ਆ, ਦੋ ਹਜ਼ਾਰ ਨੌ 'ਚ ਜਦੋਂ ਸੁਖਦੇਵ ਸਿੰਘ ਲਿਬੜਾ ਨੂੰ ਟਿਕਟ ਮਿਲੀ ਸੀ, ਉਹ ਦੂਲੋ ਸਾਹਿਬ ਨੇ ਡਟ ਕੇ ਵਿਰੋਧ ਕੀਤਾ।
ਇੱਥੇ ਵੀ ਖੰਨੇ 'ਚ ਵੀ ਕਈ ਵਾਰੀ ਪ੍ਰਧਾਨ ਸਾਹਿਬ ਵੀ ਆਏ ਨੇ, ਐਲ ਓ ਪੀ ਵੀ ਆਲੇ ਦੁਆਲੇ ਆ ਕੇ ਗਿਆ ਹੈ, ਨੇੜੇ ਆਇਆ, ਕਿਆ ਉਹ ਸਾਨੂੰ ਫੋਨ ਵੀ ਨਹੀਂ ਕਰ ਸਕਦੇ?
ਤਾਂ ਦੂਲੋ ਸਾਹਿਬ ਐਜ ਏ ਰਾਜ ਸਭਾ ਦੇ ਮੈਂਬਰ ਉਸ ਰੈਲੀ ਦੇ ਵਿੱਚ ਨਹੀਂ ਆਏ। ਜੇ ਦੇਖ ਲਓ ਤੁਸੀਂ ਡਿਸਪਲਿਨ ਕਿੱਥੇ ਜਾਂਦਾ।
ਕਿਉਂਕਿ ਇਹ ਜਿਹੜੇ ਯੰਗਰ ਜਨਰੇਸ਼ਨ ਹੈ ਨਾ, ਇਹਨਾਂ ਨੂੰ ਸਸਤੇ ਅਹੁਦੇ ਮਿਲ ਗਏ। ਮਿਹਨਤ ਜੇ ਕੀਤੀ ਹੁੰਦੀ ਫਿਰ ਪਤਾ ਲੱਗਦਾ ਹੈ।
ਤੇ ਇਹ ਤਾਂ ਫਿਰ ਦੂਲੋ ਸਾਹਿਬ ਹੀ ਦੱਸ ਦੇਣ, ਉਹਨਾਂ ਨੇ ਸੱਤ ਅੱਠ ਚੋਣਾਂ ਲੜੀਆਂ ਨੇ, ਵੀ ਉਹ ਪੈਸੇ ਦੇ ਕੇ ਲੜਦੇ ਰਹੇ ਨੇ ਜਾਂ ਆਪਣੇ ਪਾਰਟੀ ਲੜਾਉਂਦੀ ਰਹੀ ਹੈ। ਇਹ ਬੇਬੁਨਿਆਦ ਦੋਸ਼ ਨੇ।
ਇਸ ਤਰ੍ਹਾਂ ਕਾਂਗਰਸ ਮਜ਼ਬੂਤ ਹੋ ਜੂ? ਸਾਡੀਆਂ ਤਾਂ ਜੜ੍ਹਾਂ ਬੜੀਆਂ ਡੂੰਘੀਆਂ। ਇਹ ਤਾਂ ਐਮ ਐਲ ਏ ਐਮ ਪੀ ਬਣਨਾ ਬੜਾ ਬਣ ਜਾਂਦਾ ਜਲਦੀ, ਲੀਡਰ ਬਣਨਾ ਬੜਾ ਔਖਾ।
ਉਹ ਹੁਣ ਹਾਈ ਕਮਾਂਡ ਨਾਲ ਗੱਲ ਕਰਨਗੇ। ਪੰਜਾਬ ਕਾਂਗਰਸ ਤੇ ਅਸੀਂ ਸਾਰੇ ਨਹੀਂ ਚਾਹੁੰਦੇ ਇੰਡੀਆ ਅਲਾਇੰਸ 'ਚ ਪੰਜਾਬ 'ਚ ਖਾਸ ਕਰਕੇ ਆਮ ਪਾਰਟੀ ਨਾਲ ਸਮਝੌਤਾ ਹੋਵੇ।
ਕਾਂਗਰਸ ਸਾਡੀ ਹੈ, ਮੇਰੀ ਨਾ ਕਹਿਣ। ਇਹ ਮੇਰੀ ਮੇਰੀ ਬਹੁਤੀ ਦੇਰ ਨਹੀਂ ਚੱਲਦੀ, ਕਿਸੇ ਵੀ ਹੋਵੇ। ਇਹੋ ਜਿਹੇ ਡਿਫੈਕਟਰਾਂ ਲਿਆ ਕੇ ਬਾਹਰੋਂ ਉਹਨਾਂ ਨੂੰ ਸਾਡੇ ਸਿਰਾਂ ਤੇ ਬਹਾਇਆ ਹੈ, ਤੇ ਕਾਂਗਰਸ ਦਾ ਤਾਂ ਨੁਕਸਾਨ ਹੋਇਆ ਹੀ ਹੋਇਆ।
ਦੇਖੋ, ਜਦੋਂ ਅਸੀਂ ਕਾਂਗਰਸ ਪਾਰਟੀ ਦਾ ਪ੍ਰੋਗਰਾਮ ਕਰਦੇ ਹਾਂ, ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਨੂੰ ਦੱਸਿਆ ਜਾਂਦਾ, ਬਲਾਕ ਪ੍ਰਧਾਨ ਸਾਹਿਬਾਨਾਂ ਨੂੰ ਦੱਸਿਆ, ਖਾਸ ਕਰਕੇ ਇਹ ਵੀ ਕਿਹਾ ਜਾਂਦਾ ਵੀ ਦੂਲੋ ਸਾਹਿਬ ਨੂੰ ਜੋ ਸੀਨੀਅਰ ਲੀਡਰ ਨੇ ਉਹਨਾਂ ਸਾਰਿਆਂ ਨੂੰ ਮੈਸੇਜ ਕਨਵੇ ਕਰੋ। ਕਈ ਵਾਰ ਦੂਲੋ ਸਾਹਿਬ ਫੰਕਸ਼ਨਾਂ ਦੇ ਵਿੱਚ ਆਉਂਦੇ ਵੀ ਨੇ। ਜੇ ਦੂਲੋ ਸਾਹਿਬ ਦਾ ਇਹ ਗਿਲਾ ਜਾਇਜ਼ ਨਹੀਂ ਲੱਗਦਾ, ਕਿਉਂਕਿ ਦੂਲੋ ਸਾਹਿਬ ਨੂੰ ਪਾਰਟੀ ਨੇ ਬਣਾਇਆ ਲੋਕ ਸਭਾ 'ਚ, ਰਾਜ ਸਭਾ 'ਚ, ਤੇ ਉਲਟਾ ਦੂਲੋ ਸਾਹਿਬ ਨੇ ਕੀ ਕੀਤਾ, ਮੇਰੇ ਬੜੀ ਭਲੀ ਭਾਂਤ ਯਾਦ ਆ, ਦੋ ਹਜ਼ਾਰ ਨੌ 'ਚ ਜਦੋਂ ਸੁਖਦੇਵ ਸਿੰਘ ਲਿਬੜਾ ਨੂੰ ਟਿਕਟ ਮਿਲੀ ਸੀ, ਉਹ ਦੂਲੋ ਸਾਹਿਬ ਨੇ ਡਟ ਕੇ ਵਿਰੋਧ ਕੀਤਾ। ਫਿਰ ਦੋ ਹਜ਼ਾਰ ਚੌਦਾਂ ਸਰਦਾਰ ਸਾਧੂ ਸਿੰਘ ਨੂੰ ਟਿਕਟ ਮਿਲੀ ਲੋਕ ਸਭਾ ਦੀ, ਉਹਦਾ ਡਟ ਕੇ ਵਿਰੋਧ ਕੀਤਾ। ਦੋ ਹਜ਼ਾਰ ਉੱਨੀ 'ਚ ਜਦੋਂ ਡਾਕਟਰ ਅਮਰ ਸਿੰਘ ਨੂੰ ਐਮਪੀ ਦੀ ਚੋਣ ਲੜ ਰਹੇ ਸੀ, ਤਾਂ ਖੰਨੇ 'ਚ ਸਾਡੇ ਪ੍ਰਾਈਮ ਮਿਨਿਸਟਰ ਦੇ ਕੈਂਡੀਡੇਟ ਸ਼੍ਰੀ ਰਾਹੁਲ ਗਾਂਧੀ ਜੀ, ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਰਾਹੁਲ ਗਾਂਧੀ ਜੀ ਉਹ ਸੰਬੋਧਨ ਕਰਨ ਆਏ ਰੈਲੀ ਨੂੰ, ਤਾਂ ਦੂਲੋ ਸਾਹਿਬ ਐਜ ਏ ਰਾਜ ਸਭਾ ਦੇ ਮੈਂਬਰ ਉਸ ਰੈਲੀ ਦੇ ਵਿੱਚ ਨਹੀਂ ਆਏ। ਜੇ ਦੇਖ ਲਓ ਤੁਸੀਂ ਡਿਸਪਲਿਨ ਕਿੱਥੇ ਜਾਂਦਾ, ਜਦ ਕਿ ਪਾਰਟੀ ਨੇ ਰਾਜ ਸਭਾ 'ਚ ਬਣਾਇਆ ਹੋਵੇ, ਰਾਹੁਲ ਗਾਂਧੀ ਜੀ ਸੰਬੋਧਨ ਕਰਨ ਆਉਣ, ਦੂਲੋ ਸਾਹਿਬ ਉਸ ਰੈਲੀ 'ਚ ਵੀ ਨਹੀਂ ਆਏ, ਵਿਸ਼ੇਸ਼ ਕਰਕੇ ਉਹਨਾਂ ਦੀ ਚੇਅਰ ਵੀ ਉੱਥੇ ਲੱਗੀ ਹੋਈ ਸੀ। ਸੋ ਮੈਂ ਨਹੀਂ ਜਾਣਦਾ ਵੀ ਸੁਨੇਹੇ ਨਹੀਂ ਦਿੱਤੇ ਜਾਂਦੇ। ਦੂਲੋ ਸਾਹਿਬ ਨੂੰ ਚਾਹੀਦਾ ਵੀ ਜੇ ਕੋਈ ਗੱਲਬਾਤ ਆ ਤਾਂ ਕਾਂਗਰਸ ਪਾਰਟੀ ਦਾ ਦਫ਼ਤਰ ਆ, ਉੱਥੇ ਜਾਣ, ਗਾਈਡ ਕਰਨ। ਤੇ ਜਿਸ ਤਰ੍ਹਾਂ ਮੈਂ ਦੱਸਿਆ ਵੀ ਜਿਹੜੇ ਪ੍ਰਧਾਨ ਹੁੰਦੇ ਨੇ ਉਹਨਾਂ ਨੂੰ ਦਿਨ ਰਾਤ ਮਿਹਨਤ ਕਰਨੀ ਪੈਂਦੀ ਹੈ। ਦੂਲੋ ਸਾਹਿਬ ਆਪ ਪ੍ਰਧਾਨ ਰਹੇ ਨੇ, ਤਾਂ ਮੈਂ ਹੁਣ ਵੀ ਸਤਿਕਾਰ ਨਾਲ ਕਹਿਣਾ ਵੀ ਜੇ ਕੋਈ ਗੱਲਬਾਤ ਆ ਤਾਂ ਕਾਂਗਰਸ ਦਫ਼ਤਰ ਜਾਣ ਤੇ ਉੱਥੇ ਜਾ ਕੇ ਗਾਈਡ ਕਰਨ ਸਾਰੇ ਪ੍ਰਧਾਨ ਨੂੰ ਵੀ ਆਹ ਕੰਮ ਠੀਕ ਆ, ਆਹ ਕੰਮ ਗਲਤ ਆ।
ਉੱਥੇ ਹੀ ਜਿਹੜੇ ਸ਼ਮਸ਼ੇਰ ਸਿੰਘ ਢਿੱਲੋਂ ਨੇ ਇੱਥੇ ਤੱਕ ਵੀ ਕਹਿ ਦਿੱਤਾ ਹੈਗਾ ਜਿਹੜੀਆਂ ਕਾਂਗਰਸ ਦੇ ਵਿੱਚ ਨੇ, ਜਿਹੜੇ ਨੇ ਵਿਕਾ ਵਿਕਦੇ ਨੇ, ਉਹਨੂੰ ਵਿਕਦੇ ਨੇ, ਉਹਨਾਂ ਨੂੰ ਇਹ ਟਿਕਟਾਂ ਦਿੱਤੀਆਂ ਜਾਂਦੀਆਂ ਨੇ, ਪੈਸੇ ਦੇ ਨਾਲ ਸਾਰਾ ਕੁਝ ਚੱਲਦਾ ਹੈਗਾ ਉੱਥੇ।
ਬਿਲਕੁਲ ਬੇਬੁਨਿਆਦ ਆ।
ਮੈਂ ਤਿੰਨ ਇਲੈਕਸ਼ਨਾਂ ਕਾਂਗਰਸ ਪਾਰਟੀ ਦੀ ਲੜਿਆ, ਦਿੱਲੀ ਗਏ ਬਗੈਰ ਕਾਂਗਰਸ ਪਾਰਟੀ ਸ਼੍ਰੀ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ, ਈਵਨ ਇਸ ਵਾਰ ਦੋ ਹਜ਼ਾਰ ਬਾਈ 'ਚ ਵੀ ਮੈਨੂੰ ਟਿਕਟ ਘਰੇ ਬੈਠੇ ਨੂੰ ਮਿਲੀ ਆ। ਤਾਂ ਇਹ ਤਾਂ ਫਿਰ ਦੁੱਲੋ ਸਾਹਿਬ ਹੀ ਦੱਸ ਦੇਣ, ਉਹਨਾਂ ਨੇ ਸੱਤ ਅੱਠ ਚੋਣਾਂ ਲੜੀਆਂ ਨੇ, ਵੀ ਉਹ ਪੈਸੇ ਦੇ ਕੇ ਲੜਦੇ ਰਹੇ ਨੇ ਜਾਂ ਆਪਣੇ ਪਾਰਟੀ ਲੜਾਉਂਦੀ ਰਹੀ ਹੈ। ਇਹ ਬੇਬੁਨਿਆਦ ਦੋਸ਼ ਨੇ, ਕਿਉਂਕਿ ਹੁਣ ਉਹ ਅੱਸੀ ਸਾਲ ਦੇ ਤਕਰੀਬਨ ਲਗਭਗ ਹੋ ਚੱਲੇ ਨੇ, ਉਹਨਾਂ ਨੂੰ ਕਾਂਗਰਸ ਪਾਰਟੀ ਨੂੰ ਗਾਈਡ ਕਰਨਾ ਚਾਹੀਦਾ ਤੇ ਜੇ ਕਿਤੇ ਗਲਤ ਤਾਂ ਪ੍ਰਧਾਨ ਸਾਹਿਬ ਜਾਂ ਸੀ ਐਲ ਪੀ ਨੂੰ ਬਹਿ ਕੇ ਕਾਂਗਰਸ ਭਵਨ ਦੱਸਣਾ ਚਾਹੀਦਾ। ਹੁਣ ਤਾਂ ਉਹਨਾਂ ਨੂੰ ਸੇਧ ਦੇਣੀ ਚਾਹੀਦੀ ਆ, ਉਹ ਸੀਨੀਅਰ ਆਗੂ ਹੋ ਚੁੱਕੇ ਨੇ।
ਜੇ ਗੱਲ ਕੀਤੀ ਜਾਵੇ ਇੰਡੀਆ ਗੱਠਜੋੜ ਦੀ ਤਾਂ ਉਸ ਨੂੰ ਕਿਸੇ ਤੁਸੀਂ ਕਿਵੇਂ ਦੇਖਦੇ ਹੋ? ਆਮ ਆਦਮੀ ਪਾਰਟੀ ਤੇ ਇਹ ਨਾਲ ਜੇ ਗੱਠਜੋੜ ਹੁੰਦਾ ਤਾਂ ਕਿਵੇਂ ਦਾ ਤੁਹਾਡਾ ਆ ਜਿਹੜਾ ਰਹੂਗਾ? ਕਿਉਂਕਿ ਦੁੱਲੋ ਸਾਹਿਬ ਨੇ ਤਾਂ ਇੱਥੇ ਤੱਕ ਕਹਿ ਦਿੱਤਾ ਜੇ ਵੀ ਆਤਮਘਾਤੀ ਹੋਵੇਗਾ ਜੇ ਇੰਡੀਆ ਗੱਠਜੋੜ ਹੁੰਦਾ ਹੈਗਾ।
ਦੇਖੋ, ਅਸੀਂ ਵੀ ਪੰਜਾਬ ਦੇ ਵਰਕਰਾਂ ਦੀ ਨਬਜ ਪਛਾਣੀ ਆ, ਲੀਡਰਾਂ ਨੇ। ਤਿੰਨ ਦਿਨ ਸਾਡੇ ਯਾਦਵ ਸਾਹਿਬ ਆਏ ਰਹੇ ਨੇ ਕਾਂਗਰਸ ਪਾਰਟੀ ਦੇ ਏ ਆਈ ਸੀ ਸੀ ਵੱਲੋਂ ਇੰਚਾਰਜ, ਉਹਨਾਂ ਕੋਲ ਵੀ ਪੂਰਾ ਪੱਖ ਖੁੱਲ੍ਹ ਕੇ ਡੀ ਸੀ ਸੀ ਪ੍ਰਧਾਨਾਂ ਨੇ, ਡੀ ਸੀ ਸੀ ਪ੍ਰਧਾਨ ਨੇ, M L A, ex M L A, M P, ex M P ਸਾਹਿਬਾਨ ਸਾਰਿਆਂ ਨੇ ਆਪਣੀ ਗੱਲ ਉਹਨਾਂ ਕੋਲ ਰੱਖੀ ਹੈ। ਜੋ ਸਾਡੇ ਪੰਜਾਬ ਕਾਂਗਰਸ ਦੀ ਮੰਗ ਆ, ਉਹ ਬੇਬਾਕੀ ਨਾਲ ਸਾਡੇ ਇੰਚਾਰਜ ਕੋਲ ਰੱਖੀ ਆ। ਉਹ ਹੁਣ ਹਾਈ ਕਮਾਂਡ ਨਾਲ ਗੱਲ ਕਰਨਗੇ। ਪੰਜਾਬ ਕਾਂਗਰਸ ਤੇ ਅਸੀਂ ਸਾਰੇ ਨਹੀਂ ਚਾਹੁੰਦੇ ਇੰਡੀਆ ਅਲਾਇੰਸ 'ਚ ਪੰਜਾਬ 'ਚ ਖਾਸ ਕਰਕੇ ਆਮ ਪਾਰਟੀ ਨਾਲ ਸਮਝੌਤਾ ਹੋਵੇ।
ਤੁਸੀਂ ਦੇਖੋ, ਮੁੱਖ ਮੰਤਰੀ ਜਿਹੜੇ ਬਣਾਏ ਨੇ ਪੰਜਾਬ 'ਚ ਹੈ ਜੀ, ਕੈਪਟਨ ਸਾਹਿਬ ਕਈ ਪਾਰਟੀਆਂ ਬਦਲ ਕੇ ਆਏ ਆ, ਕਈ ਅਕਾਲੀ ਦਲਾਂ 'ਚ ਘੁੰਮ ਘੰਮ ਕੇ ਆ ਗਏ, ਕਾਂਗਰਸ ਦਾ ਪ੍ਰਧਾਨ ਫਿਰ ਚੀਫ ਮਿਨਿਸਟਰ, ਉਹਦੇ ਬਾਅਦ ਚੰਨੀ ਸਾਹਿਬ ਆ ਗਏ ਹੈਂ, ਬਾਰਾਂ 'ਚ ਆਇਆ, ਤਿੰਨ ਸਾਲ ਬਾਅਦ ਸੀ ਐਲ ਪੀ ਦਾ ਲੀਡਰ, ਬਾਰਾਂ 'ਚ ਆਇਆ ਅਕਾਲੀ ਦਲ 'ਚੋਂ ਹੈਂ, ਫਿਰ ਪੀ ਪੀ ਪਾਰਟੀ 'ਚ ਵੀ ਸੀਗਾ। ਹਾਂਜੀ, ਸ਼ਡਿਊਲ ਕਾਸਟ ਦਾ ਸਰਟੀਫਿਕੇਟ ਜ਼ਰੂਰ ਹੈ। ਜੰਮੇ ਕਈ ਸਾਡੇ 'ਚ ਬਹੁਤ ਜੰਮਦੇ ਨੇ ਸ਼ਡਿਊਲ ਕਾਸਟ, ਜਦ ਬੈਨੀਫਿਟ ਲੈਂਦਾ ਫਿਰ ਤਾਂ ਸਰਟੀਫਿਕੇਟ ਦਿਖਾਉਂਦੇ ਨੇ, ਜਦ ਬੈਨੀਫਿਟ ਚੇਅਰ 'ਤੇ ਆ ਜਾਂਦੇ ਨੇ ਫਿਰ ਭੁੱਲ ਜਾਂਦੇ ਨੇ। ਠੀਕ ਹੈ, ਇਹ ਜਿਹੜਾ ਕਲਚਰ ਜਿਹੜਾ ਕਾਂਗਰਸ ਨੇ ਵੀ ਕਈ ਗਲਤੀਆਂ ਕੀਤੀਆਂ ਨੇ, ਇਹੋ ਜਿਹੇ ਡਿਫੈਕਟਰਾਂ ਲਿਆ ਕੇ ਬਾਹਰੋਂ ਉਹਨਾਂ ਨੂੰ ਸਾਡੇ ਸਿਰਾਂ 'ਤੇ ਬਹਾਇਆ ਅਤੇ ਕਾਂਗਰਸ ਦਾ ਤਾਂ ਨੁਕਸਾਨ ਹੋਇਆ ਹੀ ਹੋਇਆ। ਇਹੋ ਜਿਹੀ ਗਲਤੀ ਮੈਨੂੰ ਲੱਗਦਾ ਵੀ ਹਾਈ ਕਮਾਂਡ ਨਹੀਂ ਕਰੇਗੀ।
ਨਹੀਂ, ਹੁਣ ਕੀ ਲੱਗਦਾ ਤੁਹਾਨੂੰ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਲਗਾਤਾਰ ਰੈਲੀਆਂ ਤੇ ਰੈਲੀਆਂ ਕਰ ਰਹੇ ਨੇ, ਉੱਥੇ ਹੀ ਰਾਜਾ ਵੜਿੰਗ ਕਹਿ ਰਹੇ ਨੇ ਅਨੁਸ਼ਾਸਨਤਾ ਭੰਗ ਕਰ ਰਹੇ ਨੇ, ਤੇ ਬਾਜਵਾ ਨੇ ਵੀ ਉਹਨਾਂ ਨੂੰ ਕਿਹਾ, ਐਲ ਓ ਪੀ ਦੇ ਲੀਡਰ ਨੇ ਜਿਹੜੇ, ਉਹਨਾਂ ਨੇ ਕਿਹਾ ਹੈਗਾ ਵੀ ਇਹ ਇਹਨਾਂ ਨੂੰ ਇਕੱਠੇ ਹੋ ਕੇ ਕਰਨਾ ਚਾਹੀਦਾ ਨੇ, ਇਹਨਾਂ ਨੇ ਪਹਿਲਾਂ ਸਾਡੀਆਂ ਅੱਸੀ ਤੋਂ ਵੀਹ ਸੀਟਾਂ ਤੇ ਲਿਆਤਾ ਤੇ ਇਹਨਾਂ ਨੇ ਖਤਮ ਕਰਕੇ ਰੱਖ ਦਿੱਤੀ ਹੈ, ਹੁਣ ਇਹ ਫਿਰ ਅਨੁਸ਼ਾਸਨਤਾ ਤੋਂ ਬਾਹਰ ਹੋ ਕੇ ਆਪਣੀ ਰੈਲੀ ਕਰ ਰਹੇ ਨੇ, ਤੁਸੀਂ ਕੀ ਦੇ ਦਿਓ?
ਕੋ ਮੈਂ ਇੱਥੇ ਸ਼ਾਸਨ ਮੈਂ ਤਾਂ ਦੇਖਿਆ ਨਹੀਂ, ਸਾਡੇ ਵੇਲੇ ਤੱਕ ਅਨੁਸ਼ਾਸਨ ਰਿਹਾ, ਐਸੀ ਗੱਲ ਨਹੀਂ, ਕਿਉਂਕਿ ਅਸੀਂ ਕਾਂਗਰਸ ਸਮਝਦੇ ਵੀ ਸਾਡੀ ਕਾਂਗਰਸ ਹੈ। ਮੈਂ ਕਦੇ ਨਹੀਂ ਕਿਹਾ ਵੀ ਮੇਰੀ ਕਾਂਗਰਸ ਹੈ, ਮੈਂ ਹੀ ਹਾਂ ਸਭ ਕੁਛ। ਇਹ ਤਾਂ ਉਹਦੇ ਆਏ ਗਏ ਹੈ, ਅੱਜ ਹੈ ਕੱਲ੍ਹ ਨੂੰ ਨਹੀਂ ਹੈ, ਪਤਾ ਨਹੀਂ ਕਿਹਨੇ ਆਉਣਾ ਕਿਹਨੇ ਨਹੀਂ ਜਾਣਾ।
ਜਿਹੜੇ ਜਿਨ੍ਹਾਂ ਕੋਲ ਕਾਂਗਰਸ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਚਾਹੀਦਾ ਵੀ ਸਾਰੇ ਕਾਂਗਰਸ, ਸਾਰੇ ਪ੍ਰਧਾਨ ਨੇ, ਸਾਰੇ ਹੈਗੇ ਹੈ, ਮੈਂ ਨਹੀਂ ਚਾਹੀਦੀ, ਚਾਹੇ ਉਹ ਕਿਸੇ ਅਹੁਦੇ 'ਤੇ ਬੈਠਾ। ਜੇ ਹੁਣ ਮੈਂ ਦਿੱਤੇ ਆਏ, ਮੈਂ ਮਾਫ ਕਰਨਾ, ਇੱਥੇ ਵੀ ਖੰਨੇ 'ਚ ਵੀ ਕਈ ਵਾਰੀ ਪ੍ਰਧਾਨ ਸਾਹਿਬ ਵੀ ਆਏ ਨੇ, ਐਲ ਓ ਪੀ ਵੀ ਆਲੇ ਦੁਆਲੇ ਆ ਕੇ ਗਿਆ ਹੈ, ਨੇੜੇ ਆਇਆ, ਕਿਆ ਉਹ ਸਾਨੂੰ ਫੋਨ ਵੀ ਨਹੀਂ ਕਰ ਸਕਦੇ ਕਿ ਅਸੀਂ ਆ ਰਹੇ ਹਾਂ ਦੂਲੋ ਸਾਹਿਬ? ਦੂਲੋ ਸਾਹਿਬ ਨੂੰ ਤਾਂ ਦਿੱਲੀ 'ਚ ਕੀ ਹਿੰਦੁਸਤਾਨ 'ਚ ਜਾਣਦੇ ਨੇ, ਉਹ ਕੋਲ 'ਚ ਹੀ ਗੱਡੀ ਲੈ ਕੇ ਲੰਘ ਜਾਂਦੇ ਨੇ। ਕਿਉਂ? ਕਿਉਂਕਿ ਇਹ ਜਿਹੜੇ ਯੰਗਰ ਜਨਰੇਸ਼ਨ ਹੈ ਨਾ, ਇਹਨਾਂ ਨੂੰ ਸਸਤੇ ਅਹੁਦੇ ਮਿਲ ਗਏ। ਮਿਹਨਤ ਜੇ ਕੀਤੀ ਹੁੰਦੀ ਫਿਰ ਪਤਾ ਲੱਗਦਾ। ਅਸੀਂ ਤਾਂ ਮਿਊਨਿਸਪਲ ਕਮਿਸ਼ਨਰ ਤੋਂ ਚੱਲੇ ਹੋਏ ਆ, ਇਹਨਾਂ ਨੂੰ ਡਾਇਰੈਕਟ ਟਿਕਟ ਮਿਲ ਗਈ ਐਮ ਐਲ ਏਆਂ ਦੀ, ਬਜ਼ੁਰਗਾਂ ਦੀ ਬਦੌਲਤ ਮਿਲ ਗਏ ਕਈਆਂ ਨੂੰ। ਉਹ ਕਲਚਰ ਬਦਲ ਗਿਆ ਕਿ ਨਾ, ਇਸ ਕਰਕੇ ਹਾਈ ਫਾਈ ਕਲਚਰ ਹੋ ਗਿਆ ਕਾਂਗਰਸ 'ਚ, ਸਿੰਪਲੀਸਿਟੀ ਤਾਂ ਰਹੀ ਨਹੀਂ। ਇਸ ਕਰਕੇ ਜਿਹੜਾ ਜਿੱਥੇ ਤੱਕ ਸਿੱਧੂ ਦਾ ਸਵਾਲ ਹੈ, ਸਿੱਧੂ ਜੇ ਰੈਲੀ ਕਰਨ, ਜੇ ਤੁਸੀਂ ਪਟਿਆਲੇ ਰੈਲੀ ਕਰਦੇ ਹੋ ਕਾਂਗਰਸ ਪਾਰਟੀ ਪ੍ਰੋ, ਉਹਨੂੰ ਬੁਲਾਓ, ਨਹੀਂ ਆਉਂਦਾ ਉਹਨੂੰ ਘਰੋਂ ਲਿਆਓ। ਇਹ ਗੱਲਾਂ ਤਾਂ ਹੋਣੀਆਂ ਚਾਹੀਦੀਆਂ ਨਹੀਂ। ਮੈਂ ਦੋ ਸਾਲ 'ਚ ਮੈਨੂੰ ਨਹੀਂ ਇੱਥੇ ਕਿੰਨੇ ਕਾਂਗਰਸ ਦੇ ਫੰਕਸ਼ਨ ਹੋਏ ਆ, ਕਦੇ ਬੁਲਾਇਆ ਨਹੀਂ ਕਿਸੇ ਨੇ। ਕਿਉਂ ਬਈ? ਇਸ ਤਰ੍ਹਾਂ ਕਾਂਗਰਸ ਮਜ਼ਬੂਤ ਹੋ ਜੂ? ਸਾਡੀਆਂ ਤਾਂ ਜੜ੍ਹਾਂ ਬੜੀਆਂ ਡੂੰਘੀਆਂ। ਇਹ ਤਾਂ M L A M P ਬਣਨਾ ਬੜਾ ਬਣ ਜਾਂਦਾ ਜਲਦੀ, ਲੀਡਰ ਬਣਨਾ ਬੜਾ ਔਖਾ। ਅਸੀਂ ਕੌਮ ਦੀ ਸੇਵਾ ਕਰਦੇ ਹਾਂ, ਮੈਂ ਕਦੇ ਇਹਨੂੰ ਬਿਜ਼ਨਸ ਨਹੀਂ ਬਣਾਇਆ। ਐਮ ਐਲ ਏ ਬਣਨਾ ਨਾ ਬਣਨਾ, ਮੈਂ ਤਾਂ ਕੌਮ ਪ੍ਰਸਤ ਹੈ, ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਫਾਲੋਅਰ ਹੈ, ਕਾਂਗਰਸੀ ਜ਼ਰੂਰ ਹੈ।
ਨਹੀਂ, ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਕਿ ਪਾਰਟੀ ਹੁਣ ਟੁੱਟਦੀ ਨਜ਼ਰ ਆ ਰਹੀ ਹੈ, ਆਪਸ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਦੂਰੀਆਂ ਵਧਦੀਆਂ ਰਹੇ ਨੇ, ਇੱਕ ਦੂਜੇ ਤੇ ਤੰਜ ਕੱਸਦੇ ਆ ਰਹੇ ਨੇ, ਇਸ ਨਾਲ ਤਾਂ ਵਰਕਰ ਵੀ ਨਿਰਾਸ਼ ਹੁੰਦਾ ਰਿਹਾ, ਕਿਉਂਕਿ ਜਿੱਥੇ ਨਵਜੋਤ ਸਿੰਘ ਸਿੱਧੂ ਜਾਂਦੇ ਨੇ ਉਹਨਾਂ ਦੇ ਕੁਝ ਹੱਕ ਦੇ ਵਿੱਚ ਬੰਦੇ ਖੜ੍ਹ ਜਾਂਦੇ ਨੇ, ਕੁਝ ਜਿਹੜੀ ਮੇਨ ਰਾਜਾ ਵੜਿੰਗ ਨੇ ਉਹਨਾਂ ਦੇ ਨਾਲ ਖੜ੍ਹ ਜਾਂਦੇ ਨੇ। ਇਹਨੂੰ ਕੀ ਦੇਖਦੇ ਹੋ ਤੁਸੀਂ, ਇਹਨਾਂ ਨੂੰ ਇਕੱਠਾ ਕਰਨ ਲਈ ਕੀ ਕੀਤਾ ਜਾਵੇ, ਕਿਉਂਕਿ ਇਲੈਕਸ਼ਨ ਵੀ ਨੇੜੇ ਆ ਰਹੀ ਹੈ ਦੋ ਹਜ਼ਾਰ ਚੌਵੀ ਦੀ?
ਸਵਾਲ ਇਹ ਗੱਲ ਹੈ ਵੀ ਸਿੱਧੂ ਸਾਹਿਬ ਜਾ ਰਹੇ ਨੇ, ਕਿੰਨੀ ਭੀੜ ਹੁੰਦੀ ਹੈ। ਉਹ ਭੀੜ ਕਿਸੇ ਹੋਰ ਦੀ ਨਹੀਂ, ਉਹ ਜਿਹੜੇ ਪ੍ਰੋ ਕਾਂਗਰਸ ਐਲੀਮੈਂਟ ਆ ਉਹ ਨੇ। ਇਹ ਬੜੀ ਸੀਰੀਅਸ ਗੱਲ ਹੈ। ਇਹ ਜਿਹੜੀ ਇਹ ਲਿਮਟਿਡ ਫਰਮਾਂ ਬਣਦੀਆਂ ਕਿ ਨਾ ਕਾਂਗਰਸ 'ਚ, ਇਹ ਪਹਿਲਾਂ ਆਪਣੇ ਆਪ ਨੂੰ ਤੋੜਨ, ਉਹ ਕਹਿਣ ਕਾਂਗਰਸ ਸਾਡੀ ਹੈ, ਮੇਰੀ ਨਾ ਕਹਿਣ। ਇਹ ਮੇਰੀ ਮੇਰੀ ਬਹੁਤੀ ਦੇਰ ਨਹੀਂ ਚੱਲਦੀ, ਕਿਸੇ ਵੀ ਹੋਵੇ।
ਠੀਕ ਹੈ, ਇੱਥੇ ਗਿਆਨੀ ਜੀ ਵੀ ਰਹੇ ਆ, ਦਰਬਾਰਾ ਸਿੰਘ ਵੀ ਰਹੇ, ਗਰੁੱਪਿਜ਼ਮ ਰਹੀ ਹੈ, ਪਰ ਆਪਸੀ ਤਾਲਮੇਲ ਜ਼ਰੂਰ ਹੁੰਦਾ ਸੀ, ਸਹਿਚਾਰ ਜ਼ਰੂਰ ਹੁੰਦਾ ਸੀ, ਰਿਸਪੈਕਟ ਜ਼ਰੂਰ ਹੁੰਦੀ ਸੀ। ਹੁਣ ਤਾਂ ਵਰਕਰ ਨੂੰ ਵੰਡਣ ਦੀ, ਹੁਣ ਤਾਂ ਮੇਰਾ ਖਿਆਲ ਹੈ ਸਿਕਸਟੀ ਪਰਸੈਂਟ ਤਾਂ ਡਿਫੈਕਟਰ ਨੇ ਕਾਂਗਰਸ 'ਚ, ਬਾਹਰਲੀਆਂ ਪਾਰਟੀਆਂ 'ਚੋਂ ਆਏ ਹੋਏ ਨੇ। ਜਦੋਂ ਮੁੱਖ ਮੰਤਰੀ ਲਿਆ ਕੇ ਬਾਹਰੋਂ ਆਉਣ ਡੈਪੂਟੇਸ਼ਨ ਆਉਂਦੇ ਨੇ, ਫਿਰ ਚਲੇ ਜਾਂਦੇ ਨੇ। ਇਹਨਾਂ ਦਾ ਪਤਾ ਕੋਈ ਹੈ? ਇਹ ਤਾਂ ਸਾਡੇ ਵਰਗੇ ਆ ਜਿਹੜੇ ਪੱਕੇ ਆ ਕਾਂਗਰਸ 'ਚ। ਇਹ ਤੇ ਕੁਛ ਨਹੀਂ ਪਤਾ ਕਦ ਕਿਹਨੇ ਕਦ ਭੱਜ ਜਾਣਾ। ਇਹ ਅਹੁਦੇ ਨਾਲ ਲਾਲਚ ਹੈ, ਕੋਈ ਪੈਸਾ ਪੂਸਾ ਹੈਗਾ ਹੈ ਬਥੇਰਾ, ਗੈਰ ਕਾਨੂੰਨੀ ਧੰਦੇ ਕਰ ਕਰਕੇ ਪੈਸੇ ਬਣੇ ਹੋਏ ਨੇ। ਅੱਜ ਕੱਲ੍ਹ ਪੈਸੇ ਵੀ ਚੱਲਦੇ ਨੇ ਸਿਆਸਤ 'ਚ, ਅਹੁਦੇ ਵੀ ਪੈਸਿਆਂ ਨਾਲ ਮਿਲਦੇ ਨੇ। ਇਹ ਜਿੰਨਾ ਤੋਂ ਇਹ ਕਲਚਰ ਖਤਮ ਨਹੀਂ ਹੋਊਗਾ, ਕਾਂਗਰਸ ਮਜ਼ਬੂਤ ਨਹੀਂ ਹੁੰਦੀ।